ਅਕਸਰ ਹੀ ਦੇਖਣ ਨੂੰ ਮਿਲਦਾ ਹੈ ਕਿ ਬਹੁਤ ਸਾਰੀਆਂ ਅਵਾਰਾ ਗਾਊਂ ਸੜਕਾਂ 'ਤੇ ਬੈਠੀਆਂ ਹੁੰਦੀਆਂ ਹਨ ਅਤੇ ਸੜਕਾਂ 'ਤੇ ਘੁੰਮਦੀਆਂ ਹਨ, ਜਿਸ ਨਾਲ ਕਈ ਸੜਕੀ ਹਾਦਸੇ ਵੀ ਦੇਖਣ ਨੂੰ ਮਿਲਦੇ ਹਨ, ਜਿਸ ਨੂੰ ਲੈ ਕੇ ਰਾਸ਼ਟਰੀ ਗਊ ਰਕਸ਼ਾ ਮਹਾਸੰਘ ਵੱਲੋਂ ਕੱਲ੍ਹ ਅੰਮ੍ਰਿਤਸਰ ਭੰਡਾਰੀ ਪੁਲ 'ਤੇ ਬੈਠ ਕੇ ਭੁੱਖ ਹੜਤਾਲ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦੇ ਹੋਏ ਰੋਹਨ ਮਹਿਰਾ ਨੇ ਕਿਹਾ ਕਿ ਕੁਝ ਮਹੀਨੇ ਪਹਿਲਾਂ ਹੀ ਕੰਮ ਤੋਂ ਵਾਪਸ ਆ ਰਹੇ ਇੱਕ ਵਿਅਕਤੀ ਦੀ ਗਾਂ ਨਾਲ ਟਕਰਾਉਣ ਨਾਲ ਮੌਤ ਹੋ ਗਈ, ਜਿਸ ਤੋਂ ਬਾਅਦ ਉਸ ਵਿਅਕਤੀ ਦੇ ਪਰਿਵਾਰ ਦੇ ਮੈਂਬਰਾਂ ਨੂੰ ਅਜੇ ਤੱਕ ਕੋਈ ਵੀ ਇਨਸਾਫ ਨਹੀਂ ਮਿਲਿਆ ਤੇ ਨਾ ਹੀ ਕੋਈ ਮੁਆਵਜ਼ਾ ਮਿਲਿਆ। ਅੱਜ ਡੀਸੀ ਸਾਹਿਬ ਨੇ ਸਪੈਸ਼ਲ ਟਾਈਮ ਕੱਢ ਕੇ ਮੀਟਿੰਗ ਕੀਤੀ ਗਈ। ਮੀਟਿੰਗ ਕਰਨ ਤੋਂ ਬਾਅਦ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਜਿਹੜੀ ਸਰਕਾਰ ਦੀ ਪਾਲਿਸੀ ਦੇ ਅਧੀਨ ਇਹਨਾਂ ਨੂੰ ਮੁਆਵਜ਼ਾ ਮਿਲ ਸਕਦਾ ਹੈ। ਰੋਹਨ ਮਹਿਰਾ ਨੇ ਕਿਹਾ ਕਿ ਪੰਜਾਬ ਸਰਕਾਰ ਦੀ ਪਾਲਿਸੀ ਦੀ ਕਾਪੀ ਮਿਲ ਜਾਵੇਗੀ। ਸਰਕਾਰ ਦੀ ਪਾਲਿਸੀ ਦੇ ਅਧੀਨ ਹੀ ਇਹਨਾਂ ਨੂੰ ਇੱਕ ਹਫ਼ਤੇ ਦੇ ਵਿੱਚ ਪਰਿਵਾਰ ਨੂੰ ਮੁਆਵਜ਼ਾ ਮਿਲ ਜਾਵੇਗਾ। ਰੋਹਨ ਮਹਿਰਾ ਨੇ ਕਿਹਾ ਕਿ ਸਾਡੀਆਂ ਦੋ ਮੰਗਾਂ ਕਾਰਪੋਰੇਸ਼ਨ ਨੂੰ ਲੈ ਕੇ ਕਿ ਦੁਰਗਿਆਣੇ ਮੰਦਿਰ ਦੇ ਕੋਲ ਤਿੰਨ ਡੇਅਰੀਆਂ ਨੇ, ਉਹਦੇ ਵਾਸਤੇ ਵੀ ਉਹਨਾਂ ਨੇ ਪੁਲਿਸ ਕਮਿਸ਼ਨਰ ਨੂੰ ਦਰਖਾਸਤ ਜਿਹੜੀ ਮਾਰਕ ਕਰ ਦਿੱਤੀ ਹੈ ਤੇ ਉੱਥੇ ਹੀ ਇੱਕ ਪੱਕੀ ਬੈਰੀਕੇਡ ਕੀਤੀ ਜਾਵੇ ਤਾਂ ਜੋ ਕੋਈ ਵੀ ਗਊ ਉੱਥੋਂ ਨਿਕਲ ਕੇ ਰੋਡ ਤੱਕ ਨਾ ਜਾਣ, ਤਾਂ ਕਿ ਕੋਈ ਹਾਦਸਾ ਨਾ ਹੋ ਸਕੇ। ਦੂਸਰੇ ਨੰਬਰ 'ਤੇ ਉਹਨਾਂ ਨੇ ਕਿਹਾ ਕਿ ਆਪਣੇ ਹੈਲਥ ਆਫੀਸਰ ਡਾਕਟਰ ਕਿਰਨ ਨੂੰ ਮੌਕੇ 'ਤੇ ਸੱਦਿਆ ਤੇ ਸਖਤ ਆਦੇਸ਼ ਦਿੱਤੇ ਤੇ ਹੁਣੇ ਹੀ ਟੀਮ ਜਾ ਕੇ ਕਾਰਵਾਈ ਕਰੇ ਤੇ ਜੋ ਵੀ ਉਹਨਾਂ ਦੇ ਬਣਦੇ ਚਲਾਨ ਕੀਤੇ ਜਾਣ। ਉਹਨਾਂ ਨੇ ਕਿਹਾ ਕਿ ਇਸ ਮੁੱਦੇ ਨੂੰ ਲੈ ਕੇ ਅੱਜ ਅੰਮ੍ਰਿਤਸਰ ਡਿਪਟੀ ਕਮਿਸ਼ਨਰ ਨਾਲ ਮੁਲਾਕਾਤ ਕੀਤੀ ਗਈ।
ਜਿਹੜੀ ਭੁੱਖ ਹੜਤਾਲ ਤੇ ਬੈਠੇ ਸੀਗੇ, ਜਿਸ ਮੇਨ ਮਕਸਦ ਕਰਕੇ ਅਸੀਂ ਬੈਠੇ ਸੀਗੇ, ਇੱਕ ਪਰਿਵਾਰ ਨੂੰ ਜਿਹੜਾ ਇਨਸਾਫ ਦਿਵਾਉਣ ਵਾਸਤੇ, ਅੱਜ ਡੀਸੀ ਸਾਹਿਬ ਨੇ ਸਪੈਸ਼ਲ ਸਾਡੇ ਵਾਸਤੇ ਟਾਈਮ ਕੱਢਿਆ ਵਾ ਤੇ ਉਹਨਾਂ ਨੇ ਮੀਟਿੰਗ ਜਿਹੜੀ ਫਿਕਸ ਕੀਤੀ ਸੀ। ਤੇ ਅੱਜ ਉਹਨਾਂ ਨੇ ਸਾਨੂੰ ਪਾਲਿਸੀ ਜਿਹੜੀ ਹੈ, ਜਿਹੜੀ ਪਾਲਿਸੀ ਦੇ ਅਧੀਨ ਇਹਨਾਂ ਨੂੰ ਮੁਆਵਜ਼ਾ ਮਿਲ ਸਕਦਾ ਪੰਜਾਬ ਸਰਕਾਰ ਦੀ, ਅੱਜ ਹੁਣੇ ਸਾਨੂੰ ਕਾਪੀ ਮਿਲ ਜਾਏਗੀ ਕਿ ਇਸ ਪਾਲਿਸੀ ਦੇ ਅਧੀਨ ਇਹਨਾਂ ਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਉਹਨਾਂ ਨੇ ਕਿਹਾ ਵਾ, ਕਿਉਂਕਿ ਹਰ ਚੀਜ਼ ਦਾ ਇੱਕ ਟਾਈਮ ਦੀ ਲਿਮਿਟ ਹੁੰਦੀ ਹੈ, ਕੋਈ ਇੱਕ ਪ੍ਰੋਸੈਸ ਹੁੰਦਾ। ਕਾਰਪੋਰੇਸ਼ਨ ਕਮਿਸ਼ਨਰ ਨੇ ਵਿੱਚ ਇਨਵੋਲਵ ਹੋਣਾ, ਹਾਲੇ ਉਹਨਾਂ ਨੇ ਚਾਰਜ ਨਹੀਂ ਲਿਆ, ਸੋਮਵਾਰ ਉਹ ਚਾਰਜ ਲੈ ਲੈਣਗੇ। ਉਸ ਤੋਂ ਬਾਅਦ working 7 days, within a week ਜਿਹੜਾ ਵਾ ਇਹਨਾਂ ਨੂੰ ਜੋ ਵੀ ਮੁਆਵਜ਼ਾ ਪੰਜਾਬ ਸਰਕਾਰ ਦੀਆਂ ਪਾਲਿਸੀਜ਼ ਨੇ ਜੋ ਹੁਣੇ ਸਾਨੂੰ ਦਿੱਤੀਆਂ ਜਾਣਗੀਆਂ, ਉਹਨਾਂ ਦੇ ਅਕੋਰਡਿੰਗਲੀ ਇਹਨਾਂ ਨੂੰ ਜਿਹੜਾ ਮੁਆਵਜ਼ਾ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਦਿੱਤਾ ਜਾਏਗਾ। ਦੇਖੋ, ਦੂਸਰੇ ਨੰਬਰ ਤੇ ਸਾਡੀ ਜਿਹੜੀ ਕਾਰਪੋਰੇਸ਼ਨ ਨੂੰ ਲੈ ਕੇ ਜਿਹੜੀਆਂ ਮੰਗਾਂ ਸੀਗੀਆਂ, ਤਿੰਨ ਡੇਅਰੀਆਂ ਜਿਹੜੀਆਂ ਖਾਸ ਕਰਕੇ ਦੁਰਗਿਆਣਾ ਮੰਦਿਰ ਦੇ ਕੋਲ, ਉਹਦੇ ਵਾਸਤੇ ਉਹਨਾਂ ਨੇ ਪੁਲਿਸ ਕਮਿਸ਼ਨਰ ਜਿਹੜੇ ਨੇ ਉਹਨਾਂ ਨੂੰ ਵੀ ਮਾਰਕ ਕਰ ਦਿੱਤਾ ਵਾ ਕਿ ਉੱਥੇ ਇੱਕ ਪੱਕੀ ਬੈਰੀਕੇਟਿੰਗ ਜਿਹੜੀ ਕਰ ਦਿੱਤੀ ਜਾਏ ਤਾਂ ਕਿ ਕੋਈ ਵੀ ਜਿਹੜੀਆਂ ਗਊਆਂ ਨੇ ਉਹ ਉੱਥੋਂ ਨਿਕਲ ਕੇ ਜਿਹੜਾ ਰੋਡ ਤੱਕ ਨਾ ਜਾਣ, ਤਾਂ ਕਿ ਕੋਈ ਹਾਦਸਾ ਨਾ ਹੋ ਸਕੇ। ਦੂਸਰੇ ਨੰਬਰ ਤੇ ਉਹਨਾਂ ਨੇ ਜਿਹੜੇ ਆਪਣੇ ਹੈਲਥ ਆਫੀਸਰ ਨੇ ਡਾਕਟਰ ਕਿਰਨ ਜੀ, ਉਹਨਾਂ ਨੂੰ ਇੱਥੇ ਮੌਕੇ ਤੇ ਸੱਦਿਆ ਵਾ, ਸਖਤ ਆਦੇਸ਼ ਦਿੱਤੇ ਨੇ ਤੇ ਹੁਣੇ ਜਿਹੜੀ ਟੀਮ ਹੈ ਜਾ ਕੇ ਕਾਰਵਾਈ ਕਰ ਰਹੀ ਹੈ। ਜੋ ਵੀ ਉਹਨਾਂ ਦੇ ਬਣਦੇ ਚਲਾਨ ਵੀ ਕੀਤੇ ਜਾਣਗੇ।
ਜਿਹੜੀ ਉਹਨਾਂ ਨੂੰ ਉੱਥੋਂ ਕੱਢਣ ਦੀ ਗੱਲ ਹੈ, ਉਹ ਜਗ੍ਹਾ ਇੱਕ ਡਿਫੈਂਸ ਦੇ ਅੰਡਰ ਆਂਦੀ ਹੈ, ਬੀਐਸ ਦੇ ਅੰਡਰ ਆਂਦੀ ਹੈ, ਤੇ ਉਹਨਾਂ ਨੇ ਮੈਮ ਨੇ ਇੱਕ ਗੱਲ ਕਹੀ ਹੈ ਕਿ ਅਸੀਂ ਉਹਨਾਂ ਨਾਲ ਟਾਈ ਅਪ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਉੱਥੋਂ ਜਲਦ ਤੋਂ ਜਲਦ ਜਿਹੜਾ ਉੱਥੋਂ ਕੱਢਿਆ ਜਾਏ।
ਹਨੀ ਮਹਿਰਾ, ਰਾਸ਼ਟਰੀ ਗਊ ਰਕਸ਼ਾ ਮਹਾਸੰਘ ਤੋਂ। ਕੱਲ ਸਾਡੇ ਵੱਲੋਂ ਇੱਕ ਭੁੱਖ ਹੜਤਾਲ ਕੀਤੀ ਗਈ ਸੀਗੀ। ਸਾਡੇ ਜਿਹੜੇ ਰਾਸ਼ਟਰੀ ਚੇਅਰਮੈਨ ਨੇ ਡਾਕਟਰ ਰੋਹਨ ਮਹਿਰਾ, ਉਹਨਾਂ ਨੇ ਭੁੱਖ ਹੜਤਾਲ ਤੇ ਬੈਠੇ ਸੀਗੇ। ਉਸ ਭੁੱਖ ਹੜਤਾਲ ਨੂੰ ਅਸੀਂ ਬਾਅਦ 'ਚ ਬੰਦ ਕਰਤਾ, ਕਿਉਂਕਿ ਸਾਨੂੰ ਆਸ਼ਵਾਸਨ ਅੱਜ ਦਿੱਤਾ ਗਿਆ ਹੈ ਕਿ ਜਿੰਨਾ ਮੰਗਾਂ ਕਰਕੇ ਅਸੀਂ ਬੈਠੇ ਹੋਏ ਸੀਗੇ, ਉਹ ਸਾਡੀਆਂ ਪੂਰੀਆਂ ਕੀਤੀਆਂ ਜਾਣਗੀਆਂ। ਇੱਕ ਪਰਿਵਾਰ ਦੇ ਜਿਹਦਾ ਐਕਸੀਡੈਂਟ ਹੋਇਆ ਸੀਗਾ, ਜਿਹਦੇ ਕਰਕੇ ਉਹਨਾਂ ਦੀ ਡੈਥ ਹੋ ਗਈ ਸੀਗੀ, ਉਹਨਾਂ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਮੁਆਵਜ਼ਾ ਦਿੱਤਾ ਜਾਏਗਾ। ਔਰ ਦੂਸਰੀਆਂ ਸਾਡੀਆਂ ਮੰਗਾਂ ਸੀਗੀਆਂ ਕਿ ਸਿਟੀ ਵਿੱਚ ਜੋ ਵੀ ਡੇਅਰੀਆਂ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਮੈਮ ਨੇ, ਡੀਸੀ ਮੈਮ ਜਿਹੜੇ ਆ, ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਜਿਹੜੇ ਆਰਮੀ ਵਾਲੇ ਨੇ, ਉਹਨਾਂ ਦੇ ਨਾਲ ਮਿਲ ਕੇ ਉੱਥੇ ਬੈਰੀਕੇਡਿੰਗ ਕੀਤੀ ਜਾਏਗੀ ਔਰ ਉਹਨਾਂ ਨਾਲ ਮਿਲ ਕੇ ਉਹਨਾਂ ਨੂੰ ਬਾਹਰ ਕੱਢਿਆ ਜਾਏਗਾ।
ਮੇਰਾ ਨਾਮ ਮਾਰਿਸ਼ਾ ਹੈ ਜੀ। ਡੀਸੀ ਸਾਹਿਬ ਨੂੰ ਅਸੀਂ ਅੱਜ ਮਿਲਣ ਆਏ ਸੀਗੇ ਤੇ ਡੀਸੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿਵਾਇਆ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਜੋ ਹੈ ਸਾਨੂੰ ਮੁਆਵਜ਼ਾ ਦਿੱਤਾ ਜਾਏਗਾ ਔਰ ਉਹਨਾਂ ਨੇ ਸਾਨੂੰ ਪਾਲਿਸੀ ਵੀ ਦੇ ਦਿੱਤੀ ਗਈ ਹੈ ਤੇ ਉਹਨਾਂ ਨੇ ਇਹੀਓ ਕਿਹਾ ਕਿ ਕਮਿਸ਼ਨਰ ਸਾਹਿਬ, ਮਿਊਨਸੀਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਇੱਕ ਵਾਰੀ ਜੁਆਇਨ ਹੋਣ ਤੋਂ ਬਾਅਦ ਇੱਕ ਹਫ਼ਤੇ ਅੰਦਰ ਤੁਹਾਨੂੰ ਮੁਆਵਜ਼ਾ ਮਿਲ ਜਾਏਗਾ।
ਕੀ ਲੱਗਦਾ ਵੀ ਡਾਕਟਰ ਰੋਹਨ ਦੀ ਜਿਹੜੀ ਰਾਤੀ ਜਿਹੜਾ ਭੁੱਖ ਹੜਤਾਲ ਰੱਖੀ ਗਈ, ਉਹਨਾਂ ਵੱਲੋਂ ਮਿਹਨਤ ਕੀਤੀ ਗਈ, ਕੀ ਲੱਗਦਾ ਹੈ ਉਹਨਾਂ ਦਾ ਜਿਹੜਾ ਇਹ ਸਾਹਮਣੇ ਆਇਆ ਚੀਜ਼?
ਬਿਲਕੁਲ ਸਰ, ਪਹਿਲੇ ਤੇ ਦਫ਼ਤਰਾਂ 'ਚ ਸੁਣਵਾਈ ਨਹੀਂ ਹੁੰਦੀ ਸੀ, ਬਟ ਅੱਜ ਆਪ ਡੀਸੀ ਸਾਹਿਬ ਨੇ ਸਾਨੂੰ ਬੁਲਾਇਆ ਸੀ ਮਿਲਣ ਲਈ ਤੇ ਪੂਰਾ ਸਾਨੂੰ ਵਿਸ਼ਵਾਸ ਹੈ ਕਿ ਸਾਨੂੰ ਰੋਹਨ ਮਹਿਰਾ ਵੱਲੋਂ ਇਨਸਾਫ ਮਿਲਿਆ ਜਾਏਗਾ।
ਡਾਕਟਰ ਸਾਹਿਬ, ਡਾਕਟਰ ਰੋਹਨ ਬਾਰੇ ਕੀ ਕਹਿਣਾ ਚਾਹੋਗੇ?
ਸਰ, ਡਾਕਟਰ ਰੋਹਨ ਬਾਰੇ ਮੈਂ ਇਹੋ ਕਵਾਂਗੀ, ਉਹ ਬੜਾ ਨੇਕ ਕੰਮ ਕਰ ਰਹੇ ਨੇ, ਜੋ ਸਾਨੂੰ ਮੁਆਵਜ਼ਾ ਦਿਵਾਉਣ ਦੇ ਵਿੱਚ ਹੈਲਪ ਕਰ ਰਹੇ ਨੇ ਤੇ ਨਾਲ ਇੱਕ ਕਹਿ ਸਕਦੇ ਆ ਕਿ ਤੁਸੀਂ ਇੱਕ ਸੇਵਾ ਕਰ ਰਹੇ ਨੇ ਇਸ ਦੇਸ਼ ਲਈ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੀ ਸਰ।
ਜੀ, ਡੀ ਸਾਹਿਬ ਨੇ ਮੈਨੂੰ ਬਤੌਰ ਹੈਲਥ ਅਫਸਰ ਬੁਲਾਇਆ ਸੀਗਾ। ਸ਼ਹਿਰ ਵਿੱਚ ਕੁਝ ਲੋਕ ਆਪਣੀਆਂ ਗਊਆਂ ਜਿਹੜੀਆਂ ਹੈਗੀਆਂ ਉਹਨਾਂ ਕੋਲ, ਉਹ ਉਹਨਾਂ ਨੂੰ ਸੜਕਾਂ ਤੇ ਛੱਡ ਦਿੰਦੇ ਆ, ਜਿਹਦੇ ਨਾਲ ਐਕਸੀਡੈਂਟ ਹੋਣ ਦਾ ਜਿਹੜਾ ਖਤਰਾ ਬਣਿਆ ਰਹਿੰਦਾ। ਪਿੱਛੇ ਦੱਸਿਆ ਗਿਆ ਕਿ ਇੱਕ ਐਕਸੀਡੈਂਟ ਹੋਇਆ ਵੀ ਹੈ। ਉਹਦੇ ਸਿਲਸਿਲੇ 'ਚ ਸਰ ਮੈਡਮ ਨੇ ਮੈਨੂੰ ਬੁਲਾਇਆ ਸੀਗਾ। ਮੈਡਮ ਨੇ ਆਰਡਰ ਕੀਤੇ ਹੈ ਜੀ ਕਿ ਜਿਹੜੇ ਇੱਥੇ ਇਲੀਗਲ ਡੇਅਰੀਆਂ ਚੱਲ ਰਹੀਆਂ ਨੇ, ਇਹਨਾਂ ਨੂੰ ਸ਼ਹਿਰ ਦੀ ਹਦੂਦ ਤੋਂ ਬਾਹਰ ਕੱਢਿਆ ਜਾਏ। ਇੱਕ ਪਾਰਟਿਕੂਲਰ ਜਗ੍ਹਾ ਹੈਗੀ ਹੈ ਜੀ ਦੁਰਗਿਆਣਾ ਮੰਦਿਰ ਜੀ ਦੇ ਬੈਕ ਸਾਈਡ ਤੇ, ਉੱਥੇ ਵੀ ਕਾਫੀ ਸਾਰੇ ਲੋਕ ਜਿਹੜੇ ਆਪਣੇ ਡੰਗਰ ਛੱਡ ਦਿੰਦੇ ਹੈਗੇ ਆ, ਜਿਨ੍ਹਾਂ 'ਚ ਗਊ ਮਾਤਾ ਵੀ ਹੈ ਜਾਂ ਹੋਰ ਵੀ ਨੇ। ਤੇ ਉਹ ਮੈਮ ਨੇ ਅੱਜ ਸਖਤੀ ਨਾਲ ਆਰਡਰ ਕੀਤੇ ਆ ਜੀ ਵੀ ਉੱਥੇ ਬੈਰੀਕੇਟਿੰਗ ਕਰਤੀ ਜਾਏ ਉਸ ਜਗ੍ਹਾ ਦੀ। ਹਾਲਾਂਕਿ ਉਹ ਜਗ੍ਹਾ ਆਰਮੀ ਦੇ ਨਾਲ ਰਿਲੇਟਡ ਹੈਗੀ ਹੈ। ਮੈਮ ਕਹਿੰਦੇ ਆ ਕਿ ਮੈਂ ਉਧਰ ਵੀ ਗੱਲ ਕਰ ਲਾਂਗੇ, ਮੈਡਮ ਉਧਰ ਗੱਲ ਕਰ ਲੈਣਗੇ। ਹਾਲ ਦੀ ਘੜੀ ਉਹਨਾਂ ਨੇ ਏਸੀਪੀ ਸਾਹਿਬ ਨੂੰ ਵੀ ਇੱਕ ਡਿਊਟੀ ਲਗਾਈ ਹੈ ਕਿ ਉੱਥੇ ਪੱਕਾ ਨਾਕਾ ਲਗਾਇਆ ਜਾਏ, ਤਾਂ ਕਿ ਜਿਹੜੀ ਸ਼ਹਿਰ ਵਿੱਚ ਲੋਕੀ ਆਪਣੇ ਜਿਹੜੇ ਗਊ ਮਾਤਾ ਹੈ ਜਾਂ ਬਾਕੀ ਜਾਨਵਰ ਜਿਹੜੇ ਇਹਨਾਂ ਨੂੰ ਖੁੱਲ੍ਹਾ ਛੱਡ ਦਿੰਦੇ ਆ, ਇਹਨਾਂ ਨੂੰ ਨਾ ਇਹ ਕਰਨ ਦਿੱਤਾ ਜਾਏ, ਤਾਂ ਕਿ ਜਿਹੜੇ ਜਾਨਵਰ ਆ ਉਹਨਾਂ ਦੀ ਵੀ ਜਾਨ ਦੀ ਰਾਖੀ ਕੀਤੀ ਜਾ ਸਕੇ ਤੇ ਜੇ ਕੋਈ ਪਬਲਿਕ ਹੈ ਉਹਨੂੰ ਕੋਈ ਨੁਕਸਾਨ ਪਹੁੰਚਦਾ, ਉਹਨੂੰ ਵੀ ਰੋਕਣ ਲਈ ਅੱਜ ਮੈਮ ਨੇ ਸਖਤੀ ਨਾਲ ਆਰਡਰ ਕੀਤੇ ਆ। ਆਪਾਂ ਇਹਨੂੰ ਫੋਲੋ ਕਰਾਂਗੇ।
ਇਹ ਡਾਕਟਰ ਸਾਹਿਬ, ਜਿਹੜੇ ਡੈਥ ਹੋ ਗਈ ਉਸ ਟਾਈਮ ਜਿਹੜੇ ਗਾਉਂ ਉਹਦੇ ਕਰਕੇ ਉਹ ਪਰਿਵਾਰ ਨੂੰ ਕੀ ਮੈਡਮ ਨੇ
ਮੈਨੂੰ ਅੱਜ ਬੁਲਾਇਆ ਗਿਆ ਸੀਗਾ ਜੀ। ਅੱਜ ਮੈਨੂੰ ਪਤਾ ਲੱਗਾ ਕਿ ਇਸ ਤਰ੍ਹਾਂ ਦੀ ਕੋਈ ਮਿਸ ਹੈਪਨਿੰਗ ਹੋਈ ਹੈ। ਬੜੀ ਮਾੜੀ ਗੱਲ ਹੈ ਜੀ ਇਸ ਤਰ੍ਹਾਂ ਹੋਣਾ। ਤੇ ਮੈਡਮ ਨੇ ਦੱਸਿਆ ਵੀ ਇਸ ਤਰ੍ਹਾਂ ਦਾ ਇੱਕ ਪ੍ਰੋਵੀਜ਼ਨ ਹੈਗਾ ਕਿ ਇਹਨਾਂ ਨੂੰ ਕੰਪਨਸੇਸ਼ਨ ਦਿੱਤੀ ਜਾ ਸਕਦੀ ਹੈਗੀ ਹੈ। ਮੈਂ ਉਹ ਸਾਰਾ ਦੇਖ ਲੈਂਦਾ ਜੀ, ਕੇਸ ਵੀ ਸਟੱਡੀ ਕਰ ਲੈਂਦਾ। ਬਾਕੀ ਜੋ ਮੈਡਮ ਦੇ ਆਰਡਰ ਹੋਣਗੇ, ਜੋ ਸਰਕਾਰ ਦੀ ਹੋਊਗੀ ਇਹਦੇ ਪ੍ਰਤੀ, ਅਸੀਂ ਉਹ ਪੂਰਾ ਫੋਲੋ ਕਰਾਂਗੇ ਜੀ।
ਤੇ ਡੇਅਰੀ ਵਾਲਿਆਂ ਤੇ ਕੀ ਕਾਰਵਾਈ ਹੋਊ?
ਡੇਅਰੀਆਂ ਵਾਲੇ ਦੇਖੋ, ਅਸੀਂ ਆਲਰੇਡੀ ਬਹੁਤ ਸਾਰੀ ਡੇਅਰੀਆਂ ਸ਼ਹਿਰ ਚੋਂ ਬਾਹਰ ਕੱਢੀਆਂ ਵੀ ਹੈ, ਪਰ ਕਿਉਂਕਿ ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ, ਅਸੀਂ ਲਗਾਤਾਰ ਕੰਮ ਕਰਦੇ ਰਹਿੰਦੇ ਹਾਂ। ਸਾਡੇ ਕੋਲ ਇਹ ਹੈਗਾ ਕਿ ਅਸੀਂ ਇਹਨਾਂ ਨੂੰ ਪਕੜਦੇ ਹਾਂ ਜਾਨਵਰ, ਅਸੀਂ ਇਹਨਾਂ ਨੂੰ ਜੁਰਮਾਨਾ ਪਾਉਂਦੇ ਹਾਂ, ਵਾਪਸ ਕਰਨਾ ਹੁੰਦਾ। ਇਸ ਸ਼ਰਤ 'ਤੇ ਵਾਪਸ ਕਰੀਦਾ ਹਲਫੀਆ ਬਿਆਨ ਲੈ ਕੇ ਕਿ ਇਹ ਡੇਅਰੀਆਂ ਨੂੰ ਬਾਹਰ ਲੈ ਜਾਣਗੇ।
ਉਹ ਜਿਹੜੀ ਤਿੰਨ ਕੁ ਡੇਅਰੀਆਂ ਵਾ, ਉਹ ਕਿਉਂ ਨਹੀਂ ਬਾਹਰ ਜਾ ਰਹੀਆਂ?
ਆਪਾਂ ਦੇਖਦੇ ਹਾਂ ਜੀ, ਅੱਜ ਦੇਖਣ ਲੱਗਿਆ ਕੀ ਹੈਗਾ।
ਕਰੋਗੇ ਕਾਰਵਾਈ?
ਹਾਂਜੀ, ਦੇਖਾਂਗੇ।